ਚਾਰ ਦੰਦ ਨੀਲੀ ਰਾਵੀ ਕੱਟਾ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਹਨੇ। ਤੇ ਬਾਕੀ ਇਹਦੇ ਓਨਰ ਨਾਲ ਆਪਾਂ ਕਰਦੇ ਹਾਂ ਗੱਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਹਿਬ।
ਬਬਲਪ੍ਰੀਤ ਜੀ, ਕੀ ਹਾਲ ਆ? ਇਹ ਕਿਹੜੇ ਮਾਲੀ ਦਾ ਬੱਚਾ ਜੀ?
ਆਪਣੇ ਅਜੂਬੇ ਦਾ ਜੀ।
ਅਜੂਬੇ ਦਾ ਜੀ। ਕਿਹੜੀ ਪੋਜੀਸ਼ਨ ਹਾਸਲ ਕੀਤੀ ਹੈ ਜੀ?
ਫਸਟ ਨੰਬਰ ਤੇ ਲੱਗਾ।
ਫਸਟ। ਇਹ ਚਾਰ ਦੰਦ ਦੇ ਵਿੱਚ ਇਹਨੇ ਫਸਟ ਪੋਜੀਸ਼ਨ?
ਹਾਂਜੀ, ਅਜੇ ਪਰਸੋਂ ਹੀ ਇਹਨੇ ਇੱਕ ਦੰਦ ਤੋੜਿਆ ਆਪਦਾ।
ਠੀਕ ਹੈ ਜੀ। ਚਾਰ ਦੰਦ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਕਰਮਾਂ ਵਾਲੇ ਨੇ। ਅਜੂਬਾ ਬੁੱਲ ਜੋ ਬਾਈ ਬੱਬਲਪ੍ਰੀਤ ਕੋਲ, ਡਿਸਟ੍ਰਿਕਟ ਫਿਰੋਜ਼ਪੁਰ। ਇਹਨਾਂ ਦੇ ਹਰ ਸਮੇਂ ਹਰ ਮੇਲੇ ਦੇ ਵਿੱਚ ਘੱਟੋ ਘੱਟ ਅਜੂਬਾ ਜੋ ਬਲੱਡ ਲਾਈਨ ਆ, ਵੱਖਰੀ ਬਲੱਡ ਲਾਈਨ, ਉਹਦੇ ਚਾਰ ਪੰਜ ਕੱਟੇ, ਚਾਰ ਪੰਜ ਕੱਟੀਆਂ ਹਰ ਮੇਲੇ ਦੇ ਵਿੱਚ ਵਿਨਰ ਬਣਦੇ ਆ। ਤੇ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ।
ਤੇ ਵੈਸੇ ਦੋਂਦਾ ਸੀਗਾ, ਅਸੀਂ ਉੱਥੇ ਕੋਟੜੇ ਮੇਲੇ ਵੱਡੇ ਸਾਹਨਾਂ ਵਿੱਚ, ਉਹਦੇ ਵਿੱਚ ਸੈਕਿੰਡ ਪੋਜੀਸ਼ਨ।
ਤੁਸੀਂ ਖੜਨੀ ਵੇਖੋ ਜੀ, ਅੱਖਾਂ ਦੀ ਕੁਆਲਿਟੀ।
ਨਹੀਂ, ਇਹ ਚਾਰ ਦੰਦ ਚ ਪਾਇਆ, ਚਾਰ ਦੰਦ ਕੋਟੜੇ ਅਡਲਟ ਬੁੱਲਾਂ ਚ ਪਾਇਆ ਸੀ।
ਆ ਬਾਈ।